ਅੱਜ ਹਿੰਦੁਸਤਾਨ ਦੇ ਵਿੱਚ ਇੱਕੋ ਹੀ ਮੰਗ ਆ ਕਿ ਮੋਦੀ ਭਜਾਓ, ਦੇਸ਼ ਬਚਾਓ। ਮੈਂ ਕਦੇ ਵੀ ਇਸੇ ਤਰ੍ਹਾਂ ਇਲੈਕਸ਼ਨ ਨਹੀਂ ਦੇਖੀ, ਕਿਉਂਕਿ ਅੱਜ ਲੋਕਾਂ ਦੇ ਵਿੱਚ ਇੱਕ ਸਹਿਮ ਆ, ਸਹਿਮ ਦਾ ਮਾਹੌਲ ਦਿਲ 'ਚ ਲੋਕਾਂ ਦੇ ਪੈ ਗਿਆ ਕਿ ਜੇ ਦੁਬਾਰਾ ਮੋਦੀ ਆ ਗਿਆ ਹਿੰਦੁਸਤਾਨ ਦੇ ਵਿੱਚ ਤਾਂ ਸੰਵਿਧਾਨ ਤਾਂ ਖਤਮ ਹੋਊਗਾ, ਦੁਬਾਰਾ ਇਲੈਕਸ਼ਨ ਹੀ ਨਹੀਂ ਹੋਊਗੀ। ਅਕਾਲੀ ਵੀ ਆਏ, ਸਾਡੇ ਕਾਂਗਰਸੀ ਸਰਕਾਰ ਵੀ ਸਾਡੀ ਆਈ, ਪਰ ਜੋ ਕੰਮ ਡਾਕਟਰ ਅਮਰ ਸਿੰਘ ਜੀ ਬੋਪਾਰਾਏ ਕਰਕੇ ਉਹ ਲੱਗਦਾ ਕਿਸੇ ਤੋਂ ਹੋਣਾ ਨਹੀਂ ਸੀ, ਕਿਉਂਕਿ ਬਹੁਤ ਵੱਡਾ ਪ੍ਰੋਜੈਕਟ ਸੀ, ਪੰਜਾਬ ਸਰਕਾਰ ਕੋਲ ਖਜ਼ਾਨਾ ਹੀ ਨਹੀਂ ਹੈ ਜੀ। ਤੇ ਅੱਜ ਜੇ ਕੋਈ ਇਹ ਲੋਕ ਸਭਾ ਦੇ ਵਿੱਚ ਮੁੱਦਾ ਚੁੱਕਿਆ, ਬੜੇ ਢੰਗ ਤਰੀਕੇ ਨਾਲ ਮੁੱਦਾ ਚੁੱਕਿਆ। ਅੱਜ ਲੋਕ ਸਭਾ ਦੇ ਵਿੱਚ ਰਾਹੋਂ ਰੋਡ ਦਾ ਮੁੱਦਾ ਬਹੁਤ ਹੈਵੀ ਸੀ, ਲੋਕਾਂ 'ਚ ਰੋਸ ਸੀ ਕਿ ਜੇ ਸਾਡਾ ਰਾਹੋਂ ਰੋਡ ਨਾ ਬਣਿਆ ਸੀ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਉਣਾ। ਪੂਰੇ ਹਿੰਦੁਸਤਾਨ ਦੇ ਪੰਜਾਬ ਦੇ ਵਿੱਚ ਇੱਕ ਹਵਾ ਸੀ ਆਮ ਆਦਮੀ ਝਾੜੂ ਦੀ, ਵੋਕਰ ਪਾਰਟੀ ਦੀ ਇੱਕ ਹਵਾ ਸੀ ਪੂਰੇ ਪੰਜਾਬ ਦੇ ਵਿੱਚ। ਇੱਕ ਰਾਹੋਂ ਰੋਡ ਔਰ ਬੇੜ ਦਾ ਏਰੀਆ ਸੀ, ਰਾਜਪੂਤ ਭਾਈਚਾਰਾ, ਸਾਡੇ ਸਾਰੇ ਭਾਈਚਾਰੇ ਬੈਠੇ ਆ, ਸਾਰੇ ਭਾਈਚਾਰਿਆਂ ਨੇ ਬੇੜ ਦੇ ਵਿੱਚ ਕਾਂਗਰਸ ਪਾਰਟੀ ਦੇ ਡਾਕਟਰ ਵਿਕਰਮ ਸਿੰਘ ਬਾਜਵਾ ਜੀ ਨੂੰ ਜਿਤਾ ਕੇ ਭੇਜਿਆ, ਕਿਸੇ ਪਿੰਡ 'ਚ ਵੀ ਹਾਰ ਨਹੀਂ ਹੋਈ।
ਨਹੀਂ, ਬਾਕੀ ਪਾਰਟੀਆਂ ਦੇ ਵੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ, ਆਪ ਦਾ ਵੀ ਹੈ, ਭਾਜਪਾ ਦਾ ਵੀ ਹੈ, ਅਕਾਲੀ ਦਲ ਦਾ ਵੀ ਹੈ, ਫਿਰ ਤੁਹਾਡਾ ਉਮੀਦਵਾਰ ਨੂੰ ਲੋਕ ਵੋਟ ਕਿਉਂ ਪਾਉਣ, ਕਿਉਂ ਉਹਨਾਂ ਤੋਂ ਹਟ ਕੇ?
ਸਾਡਾ ਜਿਹੜਾ ਉਮੀਦਵਾਰ ਆ ਬੇਦਾਗ ਆ। ਸਭ ਤੋਂ ਵੱਡੀ ਗੱਲ ਅੱਜ ਦਲ ਬਦਲੂ ਲੋਕ ਆ। ਤੁਸੀਂ ਗੱਲ ਜੀਪੀ ਦੀ ਕਰ ਲਓ, ਆਮ ਆਦਮੀ ਪਾਰਟੀ ਦਾ ਜਿਹੜਾ ਜੀਪੀ ਆ, ਕਿੰਨੀਆਂ ਪਾਰਟੀਆਂ ਬਦਲ ਗਿਆ, ਹਰ ਹਰ ਵਾਰੀ ਨਵੀਂ ਪਾਰਟੀ 'ਚ ਆਉਂਦਾ। ਗਲਤੀ ਸਾਡੀ ਕਾਂਗਰਸ ਦੀ ਵੀ ਆ ਕਿ ਇਹ ਦਲ ਬਦਲੂ ਨੂੰ ਤੁਸੀਂ ਮੂਹਰੇ ਲਿਆ ਕੇ ਐਮਐਲਏ ਟਿਕਟ ਦਿੰਦੇ ਹੋ। ਲੋਕ ਸਭਾ ਦੇ ਵਿੱਚ ਜੇ ਸਭ ਤੋਂ ਵੱਧ ਜੇ ਮੁੱਦੇ ਚੁੱਕੇ ਆ ਤੇ ਉਹ ਆਪਣੇ ਪੰਜਾਬ ਦੇ ਵਿੱਚ ਸਾਨੂੰ ਮਾਣ ਡਾਕਟਰ ਅਮਰ ਸਿੰਘ ਨੇ ਕਿ ਸਭ ਤੋਂ ਵੱਧ ਮੁੱਦੇ ਚੁੱਕੇ, ਦੋ ਸੌ ਪਚਾਸੀ ਮੁੱਦੇ ਚੁੱਕੇ ਔਰ ਪੈਂਹਠ ਮੁੱਦਿਆਂ ਤੇ ਬਹਿਸ ਕੀਤੀ।
ਦੇਸ਼ ਦੇ ਅੰਦਰ ਲੋਕ ਸਭਾ ਚੋਣਾਂ ਜਿਉਂ-ਜਿਉਂ ਨਜ਼ਦੀਕ ਆ ਰਹੀਆਂ ਨੇ, ਉਸ ਦੇ ਨਾਲ ਹੀ ਜਿਹੜਾ ਚੋਣ ਪ੍ਰਚਾਰ ਵੀ ਤੇਜ਼ ਹੋ ਰਿਹਾ। ਜਿੱਥੇ ਜਿਹੜੇ ਉਮੀਦਵਾਰ ਹੈ ਉਹਨਾਂ ਵੱਲੋਂ ਤੇ ਪ੍ਰਚਾਰ ਕੀਤਾ ਜਾ ਰਿਹਾ, ਉਹਦੇ ਨਾਲ ਹੀ ਜਿਹੜੇ ਉਹਨਾਂ ਦੇ ਸਮਰਥਕ ਹੈ ਉਹਨਾਂ ਵੱਲੋਂ ਵੀ ਕਿਸੇ ਵੱਲੋਂ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ, ਕਿਸੇ ਵੱਲੋਂ ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਤੇ ਉਹਦੇ ਨਾਲ ਹੀ ਜਿੱਤ ਦੇ ਦਾਅਵੇ ਵੀ ਕੀਤੇ ਜਾ ਰਹੇ ਨੇ। ਇਸ ਟਾਈਮ ਅਸੀਂ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦੇ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਰਾਹੋਂ ਰੋਡ ਦੇ ਉੱਤੇ ਹਾਂ, ਜਿੱਥੇ ਸਾਡੇ ਨਾਲ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਤਾਜ ਪਰਮਿੰਦਰ ਸੋਨੂੰ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦਾ ਮਾਹੌਲ ਹੈ, ਇਹ ਕੀ ਸੋਚਦੇ ਨੇ। ਸੋਨੂੰ ਜੀ, ਚੋਣਾਂ ਨਜ਼ਦੀਕ ਆ ਰਹੀਆਂ ਨੇ, ਕੀ ਸੋਚਦੇ ਹੋ?
ਬਹੁਤ ਬਹੁਤ Punjab Prime Tv ਦਾ ਤੇ ਰਵੀ ਭਾਟੀ ਤੁਹਾਡਾ ਧੰਨਵਾਦ ਜਿਹੜੀ ਤੁਸੀਂ ਸਾਨੂੰ ਇੰਟਰਵਿਊ ਦਾ ਸਮਾਂ ਦਿੱਤਾ। ਅੱਜ ਹਿੰਦੁਸਤਾਨ ਦੇ ਵਿੱਚ ਇੱਕੋ ਹੀ ਮੰਗ ਆ ਕਿ ਮੋਦੀ ਭਜਾਓ, ਦੇਸ਼ ਬਚਾਓ, ਕਿਉਂਕਿ ਮੋਦੀ ਸਾਹਿਬ ਨੇ ਸੰਵਿਧਾਨ, ਜੇ ਮੈਨੂੰ ਲੱਗਦਾ ਕਿ ਮੈਂ ਪਹਿਲਾਂ ਵੀ ਚਾਲੀ ਬਿਆਲੀ ਸਾਲ ਦੀ ਉਮਰ ਹੋ ਚੁੱਕੀ ਆ, ਮੈਂ ਕਦੇ ਵੀ ਇਸੇ ਤਰ੍ਹਾਂ ਦੀ ਇਲੈਕਸ਼ਨ ਨਹੀਂ ਦੇਖੀ, ਕਿਉਂਕਿ ਅੱਜ ਲੋਕਾਂ ਦੇ ਵਿੱਚ ਇੱਕ ਸਹਿਮ ਆ, ਸਹਿਮ ਦਾ ਮਾਹੌਲ ਦਿਲ 'ਚ ਲੋਕਾਂ ਦੇ ਪੈ ਗਿਆ ਕਿ ਜੇ ਦੁਬਾਰਾ ਮੋਦੀ ਆ ਗਿਆ ਹਿੰਦੁਸਤਾਨ ਦੇ ਵਿੱਚ ਤਾਂ ਸੰਵਿਧਾਨ ਤਾਂ ਖਤਮ ਹੋਊਗਾ, ਕਿ ਦੁਬਾਰਾ ਇਲੈਕਸ਼ਨ ਹੀ ਨਹੀਂ ਹੋਊਗੀ। ਅੱਜ ਇਹ ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਆ।
ਜਿਹੜੀ ਤੁਹਾਡੀ ਬੈਲਟ ਹੈ, ਬੇਟ ਬੈਲਟ ਮੰਨੀ ਜਾਂਦੀ ਹੈ, ਅਕਾਲੀ ਦਲ ਦਾ ਗੜ੍ਹ ਵੀ ਉਹਨੂੰ ਕਹਿ ਦਿੱਤਾ ਜਾਂਦਾ, ਇਸ ਵਾਰ ਕਿਵੇਂ ਦਾ ਮਾਹੌਲ ਹੈ?
ਦੇਖੋ ਜੀ, ਮੈਂ ਤਾਂ ਧੰਨਵਾਦ ਕਰਦਾ ਕਰਨਾ ਚਾਹੁੰਦਾ ਡਾਕਟਰ ਅਮਰ ਸਿੰਘ ਜੀ ਦਾ, ਬੋਪਾਰਾਏ ਦਾ, ਜਿਨ੍ਹਾਂ ਨੇ ਸਾਡੇ ਲੋਕ ਸਭਾ ਦੇ ਵਿੱਚ ਇੰਨੀ ਵਧੀਆ ਤਰੀਕੇ ਨਾਲ ਮੁੱਦਾ ਚੁੱਕਿਆ ਕਿ ਮਨਮੋ ਆਪਣੇ ਰਾਹੋਂ ਰੋਡ ਦਾ ਇਸ ਤਰੀਕੇ ਨਾਲ ਮੁੱਦਾ ਚੁੱਕਿਆ ਕਿ ਅੱਜ ਰਾਹੋਂ ਰੋਡ ਬਣ ਕੇ ਲੋਕਾਂ ਦੇ ਵਿੱਚ ਤਿਆਰ ਹੋ ਚੁੱਕਾ। ਲੋਕਾਂ ਦੇ ਵਿੱਚ ਖੁਸ਼ੀ ਆ ਕਿ ਅਕਾਲੀ ਵੀ ਆਏ, ਸਾਡੇ ਕਾਂਗਰਸੀ ਸਰਕਾਰ ਵੀ ਸਾਡੀ ਆਈ, ਪਰ ਜੋ ਕੰਮ ਡਾਕਟਰ ਅਮਰ ਸਿੰਘ ਜੀ ਬੋਪਾਰਾਏ ਕਰਕੇ ਉਹ ਲੱਗਦਾ ਕਿਸੇ ਤੋਂ ਹੋਣਾ ਨਹੀਂ ਸੀ, ਕਿਉਂਕਿ ਬਹੁਤ ਵੱਡਾ ਪ੍ਰੋਜੈਕਟ ਸੀ, ਪੰਜਾਬ ਸਰਕਾਰ ਕੋਲ ਤਾਂ ਖਜ਼ਾਨਾ ਹੀ ਹੈ ਨਹੀਂ। ਤੇ ਅੱਜ ਜੇ ਕੋਈ ਇਹ ਲੋਕ ਸਭਾ ਦੇ ਵਿੱਚ ਮੁੱਦਾ ਚੁੱਕਿਆ, ਬੜੇ ਢੰਗ ਤਰੀਕੇ ਨਾਲ ਮੁੱਦਾ ਚੁੱਕਿਆ। ਅੱਜ ਲੋਕ ਸਭਾ ਦੇ ਵਿੱਚ ਰਾਹੋਂ ਰੋਡ ਦਾ ਮੁੱਦਾ ਬਹੁਤ ਹੈਵੀ ਸੀ, ਲੋਕਾਂ 'ਚ ਰੋਸ ਸੀ ਕਿ ਜੇ ਸਾਡਾ ਰਾਹੋਂ ਰੋਡ ਨਾ ਬਣਿਆ ਸੀ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਉਣਾ। ਪਰ ਅੱਜ ਲੋਕਾਂ 'ਚ ਚਾਅ ਵਾ ਕਿ ਜੇ ਅੱਜ ਰਾਹੋਂ ਰੋਡ ਬਣਿਆ ਤਾਂ ਉਹ ਡਾਕਟਰ ਅਮਰ ਸਿੰਘ ਦੀ ਬਦੌਲਤ ਬਣਿਆ। ਅੱਜ ਲੋਕ ਕਹਿੰਦੇ ਆ ਕਿ ਇੱਕ ਪੜ੍ਹਿਆ ਲਿਖਿਆ ਸੂਝਵਾਨ ਬੇਦਾਗ ਇਨਸਾਨ ਆ ਡਾਕਟਰ ਅਮਰ ਸਿੰਘ, ਅਸੀਂ ਉਹਨੂੰ ਜਿਤਾਉਣਾ ਵਾ ਔਰ ਲੋਕਾਂ ਦੀ ਇਹੀ ਮੰਗ ਆ। ਔਰ ਬੇੜ ਦੇ ਇਲਾਕੇ ਨਾਲ ਪੂਰੇ ਹਿੰਦੁਸਤਾਨ ਦੇ ਪੰਜਾਬ ਦੇ ਵਿੱਚ ਇੱਕ ਹਵਾ ਸੀ ਆਮ ਆਦਮੀ ਦੀ, ਝਾੜੂ ਦੀ ਇੱਕ ਬੋਕਰ ਪਾਰਟੀ ਦੀ ਇੱਕ ਹਵਾ ਸੀ ਪੂਰੇ ਪੰਜਾਬ ਦੇ ਵਿੱਚ। ਇੱਕ ਰਾਹੋਂ ਰੋਡ ਔਰ ਬੇੜ ਦਾ ਏਰੀਆ ਸੀ, ਰਾਜਪੂਤ ਭਾਈਚਾਰਾ, ਸਾਡੇ ਸਾਰੇ ਭਾਈਚਾਰੇ ਬੈਠੇ ਆ, ਸਾਰੇ ਭਾਈਚਾਰਿਆਂ ਨੇ ਬੇੜ ਦੇ ਵਿੱਚ ਕਾਂਗਰਸ ਪਾਰਟੀ ਦੇ ਡਾਕਟਰ ਵਿਕਰਮ ਸਿੰਘ ਬਾਜਵਾ ਜੀ ਨੂੰ ਜਿਤਾ ਕੇ ਭੇਜਿਆ। ਕਿਸੇ ਪਿੰਡ 'ਚ ਵੀ ਹਾਰ ਨਹੀਂ ਹੋਈ। ਅੱਜ ਵੀ ਲੋਕ ਲੋਕਾਂ ਨੂੰ ਜ਼ਿਆਦਾ ਖੁਸ਼ੀ ਹੈ ਕਿ ਸਾਡਾ ਰਾਹੋਂ ਰੋਡ ਬਣਿਆ ਤਾਂ ਬਣਿਆ ਕਿਹਦੀ, ਵਿਕਰਮ ਸਿੰਘ ਬਾਜਵਾ ਤੇ ਡਾਕਟਰ ਅਮਰ ਸਿੰਘ ਦੀ ਬਦੌਲਤ ਬਣਿਆ।
ਨਹੀਂ, ਬਾਕੀ ਪਾਰਟੀਆਂ ਦੇ ਵੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ, ਆਪ ਦਾ ਵੀ ਹੈ, ਭਾਜਪਾ ਦਾ ਵੀ ਹੈ, ਅਕਾਲੀ ਦਲ ਦਾ ਵੀ ਹੈ, ਫਿਰ ਤੁਹਾਡਾ ਉਮੀਦਵਾਰ ਨੂੰ ਲੋਕ ਵੋਟ ਕਿਉਂ ਪਾਉਣ, ਕਿਉਂ ਉਹਨਾਂ ਤੋਂ ਹਟ ਕੇ ਆ?
ਸਾਡਾ ਜਿਹੜਾ ਉਮੀਦਵਾਰ ਆ ਬੇਦਾਗ ਆ। ਸਭ ਤੋਂ ਵੱਡੀ ਗੱਲ ਅੱਜ ਦਲ ਬਦਲੂ ਲੋਕ ਆ। ਤੁਸੀਂ ਗੱਲ ਜੀਪੀ ਦੀ ਕਰ ਲਓ, ਆਮ ਆਦਮੀ ਪਾਰਟੀ ਦਾ ਜਿਹੜਾ ਜੀਪੀ ਆ, ਕਿੰਨੀਆਂ ਪਾਰਟੀਆਂ ਬਦਲ ਗਿਆ, ਹਰ ਹਰ ਵਾਰੀ ਨਵੀਂ ਪਾਰਟੀ ਜਾਂਦਾ। ਗਲਤੀ ਸਾਡੀ ਕਾਂਗਰਸ ਦੀ ਵੀ ਆ ਕਿ ਇਹੋ ਦਲ ਬਦਲੂ ਨੂੰ ਤੁਸੀਂ ਮੂਹਰੇ ਲਿਆ ਕੇ ਐਮਐਲਏ ਟਿਕਟਾਂ ਦਿੰਦੇ ਹੋ। ਅੱਜ ਲੋਕਾਂ ਦੇ ਵਿੱਚ ਰੋਸ ਆ ਕਿ ਜੇ ਪੜ੍ਹਿਆ ਲਿਖਿਆ ਸੂਝਵਾਨ, ਜਿਹਨਾਂ ਡਾਕਟਰ ਮਨਮੋਹਨ ਸਿੰਘ ਨਾਲ ਕੰਮ ਕੀਤਾ, ਨਰੇਗਾ ਦੀ ਸਕੀਮ ਲਿਆਂਦੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਚ ਆਈ, ਜੇ ਫੂਡ ਸਿਕਿਉਰਿਟੀ ਐਕਟ ਆਇਆ ਤਾਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਚ ਆਇਆ, ਉਹ ਬਣਾਇਆ ਕਿਹਨਾਂ? ਡਾਕਟਰ ਅਮਰ ਸਿੰਘ ਨੇ। ਲੋਕਾਂ ਦੇ ਵਿੱਚ ਇੱਕ ਖੁਸ਼ੀ ਆ ਕਿ ਸਾਨੂੰ ਬਹੁਤ ਵਧੀਆ ਪੜ੍ਹਿਆ ਲਿਖਿਆ, ਜੇ ਨਾ ਲੋਕ ਸਭਾ ਦੇ ਵਿੱਚ ਮੈਂ ਗੱਲ ਸੁਣੀ ਜਾਂਦਾ ਭਾਟੀਆ ਸਾਹਿਬ, ਲੋਕ ਸਭਾ ਦੇ ਵਿੱਚ ਜੇ ਸਭ ਤੋਂ ਵੱਧ ਜੇ ਮੁੱਦੇ ਚੁੱਕੇ ਆ ਤੇ ਉਹ ਆਪਣੇ ਪੰਜਾਬ ਦੇ ਵਿੱਚ ਸਾਨੂੰ ਮਾਣ ਡਾਕਟਰ ਅਮਰ ਸਿੰਘ ਨੇ ਕਿ ਸਭ ਤੋਂ ਵੱਧ ਮੁੱਦੇ ਚੁੱਕੇ, ਦੋ ਸੌ ਪਚਾਸੀ ਮੁੱਦੇ ਚੁੱਕੇ ਔਰ ਪੈਂਹਠ ਮੁੱਦਿਆਂ ਤੇ ਬਹਿਸ ਕੀਤੀ ਮੋਦੀ ਸਰਕਾਰ ਨਾਲ। ਅੱਜ ਸਾਨੂੰ ਮਾਣ ਆ, ਸਾਡੇ ਹਲਕੇ ਨੂੰ ਮਾਣ ਆ ਕਿ ਸਾਨੂੰ ਇੱਕ ਪੜ੍ਹਿਆ ਲਿਖਿਆ ਸੂਝਵਾਨ ਅਗਰ ਜੇ ਦੁਬਾਰਾ ਬਣ ਗਿਆ ਤੇ ਸੈਂਟਰ ਦੇ ਵਿੱਚ ਰਾਹੁਲ ਗਾਂਧੀ ਸਰਕਾਰ ਬਣ ਜਾਣੀ ਆ ਔਰ ਸਾਨੂੰ ਪੂਰਾ ਮਾਣ ਆ ਕਿ ਡਾਕਟਰ ਅਮਰ ਸਿੰਘ ਸਾਡੇ ਹਲਕੇ ਦੀ ਕੋਈ ਕਸਰ ਨਹੀਂ ਛੱਡਣਗੇ ਔਰ ਫਤਿਹਗੜ੍ਹ ਸਾਹਿਬ ਨੂੰ ਪੂਰੇ ਹਿੰਦੁਸਤਾਨ ਦੇ ਨਕਸ਼ੇ ਦੇ ਵਿੱਚ ਆਊਗਾ, ਫਤਿਹਗੜ੍ਹ ਸਾਹਿਬ ਦਾ ਨਾਮ ਬੋਲੂਗਾ।
ਇਹ ਸਾਡੇ ਨਾਲ ਕਾਂਗਰਸ ਦੇ ਬਲਾਕ ਪ੍ਰਧਾਨ ਤਾਜ ਪਰਮਿੰਦਰ ਸੋਨੂੰ ਸੀ, ਜਿਹੜੇ ਕਹਿੰਦੇ ਕਿ ਉਹਨਾਂ ਦਾ ਜਿਹੜਾ ਕੈਂਡੀਡੇਟ ਹੈ ਡਾਕਟਰ ਅਮਰ ਸਿੰਘ ਬੋਪਾਰਾਏ ਸਭ ਤੋਂ ਵੱਧ ਪੜ੍ਹੇ ਲਿਖੇ ਨੇ ਤੇ ਬੇਦਾਗ ਨੇ, ਇਸ ਲਈ ਜਿਹੜੇ ਲੋਕ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਲੋਕ ਸਭਾ ਦੇ ਵਿੱਚ ਮੁੜ ਭੇਜਣਗੇ। ਕੈਮਰਾਮੈਨ ਨਵਜੋਤ ਦੇ ਨਾਲ Punjab Primetv ਦੇ ਲਈ ਰਵੀ ਭਾਟੀਆ।